ਨਮਸਕਾਰ ਤੁਸੀਂ ਵੇਖ ਰਹੇ ਹੋ ਪੰਜਾਬ ਟੀਵੀ ਪ੍ਰਾਈਮ ਗੜਸ਼ੰਕਰ ਹਿਸ਼ਾਰਪੁਰ ਰੋਡ ਤੇ ਪੈਂਦੇ ਅੱਡਾ ਟੁੱਟੋ ਮਜਾਰਾ ਕੋਲ ਖੜੇ ਆਟੋ ਨੂੰ ਤੇਜ਼ ਰਫ਼ਤਾਰ ਕਾਰ ਨੇ ਟੱਕਰ ਮਾਰ ਦਿੱਤੀ ਜਿਸ ਦੇ ਕਾਰਨ ਦੋਨਾਂ ਗੱਡੀਆਂ ਦਾ ਪੂਰੀ ਤਰ੍ਹਾਂ ਨੁਕਸਾਨ ਹੋ ਗਿਆ ਹੈ ਜਾਣਕਾਰੀ ਦਿੰਦੇ ਹੋਏ ਜਸਵਿੰਦਰ ਸਿੰਘ ਪੁੱਤਰ ਸਾਧੂ ਸਿੰਘ ਪਿੰਡ ਪੈਂਸਰਾ ਨੇ ਦੱਸਿਆ ਕਿ ਉਹ ਆਪਣੇ ਆਟੋ ਨੂੰ ਅੱਡਾ ਟੁੱਟੋ ਮਜਾਰਾ ਦੇ ਕੋਲ ਇੱਕ ਬਿਲਡਿੰਗ ਦੀ ਦੁਕਾਨ ਤੇ ਕੰਮ ਕਰਵਾ ਰਿਹਾ ਸੀ ਤਾਂ ਅਚਾਨਕ ਹਿਸ਼ਾਰਪੁਰ ਵਾਲੀ ਸਾਈਡ ਤੋਂ ਆ ਰਹੀ ਤੇਜ਼ ਰਫ਼ਤਾਰ ਆਈ 20 ਕਾਰ ਨੇ ਆਟੋ ਨੂੰ ਟੱਕਰ ਮਾਰ ਦਿੱਤੀ ਜਿਸ ਦੇ ਕਾਰਨ ਉਹਨਾਂ ਦਾ ਭਾਰੀ ਨੁਕਸਾਨ ਹਾਦਸੇ ਹੋਇਆ ਹੈ ਹਾਦਸੇ ਵਾਲੀ ਥਾਂ ਤੇ ਮੌਜੂਦ ਲੋਕਾਂ ਨੇ ਦੱਸਿਆ ਕਿ ਕਾਰ ਦੀ ਰਫਤਾਰੀ ਨਹੀਂ ਜ਼ਿਆਦਾ ਸੀ ਕੀ ਉਹਨਾਂ ਉੱਥੋਂ ਭੱਜ ਕੇ ਆਪਣੀ ਜਾਨ ਬਚਾਈ ਅਤੇ ਹਾਦਸੇ ਦੇ ਦੌਰਾਨ ਆਟੋ ਚਾਲਕ ਨੂੰ ਮਾਮੂਲੀ ਸੱਟ ਲੱਗੀਆਂ ਪਰ ਖੁਸ਼ਕਿਸਮਤੀ ਇਹ ਰਹੀ ਕਿ ਜਾਨੀ ਨੁਕਸਾਨ ਹੋਣ ਤੋਂ ਬਚਾਰ ਰਿਹਾ ਗੜਸ਼ੰਕਰ ਤੋਂ ਪੰਜਾਬ ਟੀਵੀ ਪ੍ਰਾਈਮ ਦੇ ਲਈ ਬਟੂ चौहान ਦੀ ਰਿਪੋਰਟ ਕੀ ਘਟਨਾ ਹੋਈ ਸੀ ਮੈਂ ਆਟੋ ਦੀ ਬੈਟਰੀ ਦਾ ਤਾਰ ਖੋਲਦਾ ਪਿੱਛੋਂ ਗੱਡੀ ਜਾਈ ਬਹੁਤ ਸਭ ਤੋਂ ਪ੍ਰਗਟ ਹੋਣੀ ਹੈ ਜੀ ਉਵੇਂ ਜਦ ਬੱਬਾ ਚ ਬੱਜੀ ਬਲ ਸਕੂਟਰ ਬੱਜੀ ਜਾਂ ਬੱਬੇ ਜੇ ਗੱਡੀ ਚ ਬੱਜੀ ਇਹ ਟੋਟੇ ਬੱਜੀ ਇਹ ਇਹ ਨੁਕਸਾਨ ਇਹ ਨੁਕਸਾਨ ਨੂੰ ਮੈਂ ਮੈਤਰੀ ਲੈ ਕੇ ਮੈਂ ਪੜਾ ਲਗਾਂ ਰਹੀ ਕਾਫੀ ਛੱਡੀ ਡੈਮੇਜ ਹਾਂ ਜੀ ਗੱਡੀ ਇੱਥੇ ਤੁਹਾਡੇ ਦੇ ਸਾਹਮਣੇ ਜਾ ਕੇ ਟੁੱਟ ਗਈ ਉਹ ਕਿਹਦੀ ਗੱਡੀ ਆ ਰਹੀ ਸੀ ਗੱਡੀ ਹਾ ਖੜੀ ਗੱਡੀ ਆ ਕੀ ਨਾਂ ਭਾਜੀ ਆਪਣਾ ਆਪਣਾ ਵੀ ਸੋਨਾ ਆਪਣੀਆਂ ਤੇ ਸ਼ਾਪ ਆ ਜੀ ਟੋਟੇਵਾਰ ਐਡਰੈਸ ਸਕੂਲ ਦੇ ਸਾਹਮਣੇ ਜੀ ਹਾਈ ਸਕੂਲ ਦੇ ਇਹ ਗੱਡੀ اچਾਂ ਚੱਕੇ ਆਈ ਆ ਜੀ ਸਾਡੇ ਸ਼ਾਪ ਦੇ ਵਿੱਚ ਨੁਕਸਾਨ ਹੋ ਗਿਆ ਜੀ ਜ਼ਿਆਦਾ ਤੇ ਬਾਕੀ ਸਾਡਾ ਬਚਾ ਹੋ ਗਿਆ ਜੀ ਸਾਡੀਆਂ ਜਾਨਾਂ ਜਾਨੋਂ ਬਚ ਗਈਆਂ ਚੋਹ ਜਾਣਾਂ ਦੀਆਂ ਗੱਡੀ ਬਹੁਤ ਤੇਜ਼ ਸੀ ਗੱਡੀ ਬਹੁਤ ਜ਼ਿਆਦਾ ਸੀ ਕੰਟਰੋਲ ਤੋਂ ਬਾਹਰ ਸੀਗੀ ਜੀ ਗੱਡੀ ਦੋ ਤਿੰਨ ਵਾਰੀ ਘੁੰਮੀ ਆ ਜੀ ਤੇ ਉਹਦੇ ਕਰਕੇ ਸਾਡੀ ਨਿਗਾ ਪੈ ਗਈ ਬ੍ਰੇਕਾਂ ਦੀ ਆਵਾਜ਼ ਆਣ ਕਰਕੇ ਤੇ ਸਾਡਾ ਜਾਲੀ ਨੁਕਸਾਨ ਹੋਣ ਜਾਨੋਂ ਜਾਨਾਂ ਬਚ ਗਈਆਂ ਜੀ ਤੇ ਬਾਕੀ ਜੋ ਵੀ ਆ ਹਰ ਜਾਨਾ ਗੱਡੀ ਕਿਹੜੀ ਸੀ ਭਾਜੀ ਗੱਡੀ i20 ਆ ਜੀ ਇਧਰ ਹਾਰਪਰ ਸਾਈਡ ਤੋਂ ਆ ਰਹੀ ਸੀ ਆਟੋ ਸਾਡੀ ਸ਼ੌਪ ਤੇ ਕੰਮ ਕਰਾਉਣ ਲਈ ਆਏ ਸੀਗਾ ਜੀ ਹਾਂਜੀ ਮੈਂ ਖੁਦ ਕੰਮ ਕਰ ਲਗਾ ਸੀ ਮੈਂ ਖੁਦ ਬਚ ਗਿਆ ਉਹ ਮੁੰਡੇ ਵੀ ਦੋ ਤਿੰਨ ਜਣੇ ਨਾਲ ਦੇ ਬਚ ਗਏ ਜੀ ਤੁਸੀਂ ਬੈਲਡਿੰਗ ਦਾ ਕੰਮ ਕਰ ਹਾਂਜੀ ਹਾਂਜੀ ਸਾਡੀ ਸ਼ਾਪ ਆ ਜੀ ਆਹੀ ਗੱਡੀ ਕਾਫੀ ਸਪੀਡ ਤੇ ਗੱਡੀ ਕੰਟਰੋਲ ਤੋਂ ਬਾਹਰ ਇਹ ਦੋ ਵਾਰੀ ਗੰਮੀ ਉਧਰੋਂ ਉਹਦਾ ਸਾਡੇ ਤਾਂ ਬਚਾਅ ਹੋ ਗਿਆ ਬ੍ਰੇਕਾਂ ਦੀ ਆਵਾਜ਼ ਆਣ ਕਰਕੇ ਸਾਡੀ ਨਿਗਾ ਉਧਰੋਂ ਪੈ ਗਈ ਨਹੀਂ ਤਾਂ ਅਸੀਂ ਇੱਥੇ ਹੋਣਾ ਜੀ ਤਿੰਨਾਂ ਚੌ ਜਣਿਆਂ ਨੇ ਸੱਟਾਂ ਵੀ ਲੱਗੀਆਂ ਹਾਂਜੀ ਇੱਕ ਬੰਦੇ ਦੇ ਜਿਆਦਾ ਸਾਡੇ ਸਾਡੇ ਤਾਂ ਚਲੋ ਬਚਾਅ ਹੋ ਗਿਆ ਮੋਟਰਸਾਈਕਲ ਆ ਟੁੱਟ ਗਿਆ ਲਾਲੇ ਹੋਣਾ ਦਾ ਤੇ ਬਾਕੀ ਉਹ ਗੱਡੀ ਸਾਰੀ ਖਤਮ ਹੋ ਗਈ ਆ ਆ ਸ਼ੋਰ ਆਟੋ ਜਿਹੜਾ ਆ ਉਹ ਮੋਟਰਸਾਈਕਲ ਟੁੱਟਾ ਇੱਕ ਉਹ ਆਪਾਂ ਕਿਸੇ ਦਾ ਟੇਬਲ ਬਣਾ ਕੇ ਬਾਹਰ ਰੱਖਿਆ ਸੀਗਾ ਉਹ ਵੀ ਸਾਰਾ ਖਰਾਬ ਹੋ ਗਿਆ ਹਾਂਜੀ ਡਰਾਈਵਰ ਕੀ ਕਹਿੰਦਾ ਕੀ ਹੋਇਆ ਡਰਾਈਵਰ ਕਹਿੰਦਾ ਜੀ ਰੋਡ ਦਾ ਪਤਾ ਨਹੀਂ ਲੱਗਾ ਮੇਰੇ ਵੀ ਟਰਨਾ ਸੀਗਾ ਕੰਟਰੋਲ ਤੋਂ ਬਾਹਰ ਸੀ ਗੱਡੀ ਜਾਨੀ ਕੇ ਗੱਡੀ ਤੇਜ਼ ਹੋ ਗਈ ਯਾਰ ਹਾਂਜੀ